ਅਧਿਆਪਕ ਆਪਣੀਆਂ ਨੌਕਰੀਆਂ ਛੱਡ ਰਹੇ ਹਨ - ਕੌੜਾ ਸੱਚ। ਅਧਿਆਪਕ ਦੂਰ ਜਾ ਰਿਹਾ ਹੈ। ਤੁਹਾਡਾ ਸਵਾਗਤ ਹੈ ਮੇਰੇ YouTube channel Inclusive Education 'ਚ। ਜੇਕਰ ਤੁਸੀਂ ਚੈਨਲ ਤੇ ਨਵੇਂ ਜੁੜੇ ਹੋ ਜਾਂ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਬਟਨ ਜ਼ਰੂਰ ਦਬਾਓ, ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪ੍ਰਾਪਤ ਹੋ ਸਕੇ। ਇਹ ਲੇਖ ਸਾਬਕਾ N C R T director Krishna Kumar ਵੱਲੋਂ ਲਿਖਿਆ ਗਿਆ ਹੈ ਅਤੇ ਇੰਡੀਅਨ ਐਕਸਪ੍ਰੈਸ ਵਿੱਚ ਵੀ ਪ੍ਰਕਾਸ਼ਿਤ ਹੋਇਆ ਸੀ। ਇਸ ਲੇਖ ਦਾ ਸਾਰ ਇਸ ਤਰ੍ਹਾਂ ਹੈ। ਅੱਜ ਦੇ ਸਮੇਂ ਵਿੱਚ ਦੇਸ਼ ਭਰ ਦੇ ਸਕੂਲਾਂ ਵਿੱਚ ਇੱਕ ਚੁੱਪਚਾਪ ਪਰ ਬਹੁਤ ਚਿੰਤਾਜਨਕ ਕ੍ਰਾਂਤੀ ਚੱਲ ਰਹੀ ਹੈ। ਇਹ ਅਧਿਆਪਕ ਦੇ ਮਨਾਂ ਵਿੱਚ ਵੱਧ ਰਹੀ ਥਕਾਵਟ, ਲਾਚਾਰੀ ਅਤੇ ਨਿਰਾਸ਼ਾ। ਅਧਿਆਪਕ ਆਪਣੀ ਨੌਕਰੀਆਂ ਛੱਡ ਰਹੇ ਹਨ, ਕੁਝ ਚੁੱਪਚਾਪ ਤਰੀਕੇ ਨਾਲ ਤੇ ਕੁਝ ਮਨੋਂ ਹੀ ਦੂਰ ਹੋ ਚੁੱਕੇ ਹਨ। ਨਵੀਂ ਪੀੜ੍ਹੀ ਤਾਂ ਹੁਣ ਅਧਿਆਪਕ ਬਣਨ ਦੀ ਇੱਛਾ ਵੀ ਨਹੀਂ ਰੱਖਦੀ। ਇਹ ਸਭ ਕਿਉਂ ਹੋ ਰਿਹਾ ਹੈ? ਅਧਿਆਪਕਾਂ ਤੇ ਬਿਊਰੋਕ੍ਰੇਸੀ ਦਾ ਜਾਲ। ਕਦੇ ਸਕੂਲ ਮੰਦਰ ਸੀ, ਜਿੱਥੇ ਬੱਚੇ ਸਿਰਫ ਪਾਠ ਨਹੀਂ, ਜ਼ਿੰਦਗੀ ਦੇ ਅਰਥ ਸਿੱਖਦੇ ਸਨ। ਪਰ ਅੱਜ ਉਹ ਮੰਦਰ ਸੁੰਨਸਾਨ ਹੋ ਰਿਹਾ ਹੈ, ਕਿਉਂਕਿ ਅਧਿਆਪਕ ਥੱਕ ਗਏ ਹਨ, ਖੋ ਗਏ ਹਨ ਤੇ ਚੁੱਪਚਾਪ ਤੌਰ ਤੇ ਦੂਰ ਜਾ ਰਹੇ ਹਨ। ਪੜ੍ਹਾਉਣ ਦੀ ਬਜਾਏ ਅਧਿਆਪਕਾਂ ਦਾ ਵਕਤ ਰਿਪੋਰਟਾਂ, ਗੂਗਲ ਫਾਰਮਾਂ ਅਤੇ ਡਾਟਾ ਅਪਲੋਡ ਕਰਨ ਵਿੱਚ ਲੰਘ ਰਿਹਾ ਹੈ। ਡਿਮਾਂਡ ਕੀਤੀ ਜਾ ਰਹੀ ਹੈ, ਫੋਟੋ ਭੇਜੋ, ਸਬੂਤ ਦਿਓ, ਰਿਪੋਰਟ ਅਪਲੋਡ ਕਰੋ। ਇਹ ਇਹਨਾਂ ਦਾ ਰੋਜ਼ਾਨਾ ਰੂਟੀਨ ਬਣ ਚੁੱਕੀ ਹੈ। ਕਲਾਸਰੂਮ ਵਿੱਚ ਉਹਨਾਂ ਦੀ ਹਾਜ਼ਰੀ ਘੱਟ ਹੋ ਰਹੀ ਹੈ, ਜਦਕਿ ਸਕਰੀਨਾਂ ਸਾਹਮਣੇ ਸਮਾਂ ਵੱਧ ਰਿਹਾ ਹੈ। ਹੁਣ ਕਾਪੀਆਂ ਤੋਂ ਜ਼ਿਆਦਾ ਭਰੀਆਂ ਹੁੰਦੀਆਂ ਨੇ ਰਿਪੋਰਟਾਂ। ਇਹ ਨਵੇਂ ਯੁੱਗ ਦਾ ਪਾਠਕ੍ਰਮ। ਟੈਕਨੋਲੋਜੀ ਤੇ ਅਤਿ ਨਿਰਭਰਤਾ। ਹਰ ਵਿਸ਼ੇ ਲਈ ਡਿਜੀਟਲ ਟੂਲ, ਐਪਾਂ ਤੇ ਸਮਾਰਟ ਬੋਰਡ ਜ਼ਬਰਦਸਤੀ ਲਾਗੂ ਕੀਤੇ ਜਾ ਰਹੇ ਹਨ। ਵਿਸ਼ੇ ਦੀ ਪ੍ਰਕਿਰਤੀ, ਬੱਚੇ ਦੀ ਉਮਰ ਜਾਂ ਸੰਦਰਭ ਦੇ ਬਗੈਰ ਹੁਕਮ ਆਉਂਦਾ ਹੈ, ਟੈਕਨੋਲੋਜੀ ਵਰਤੋ। ਸਿੱਖਿਆ ਵਿੱਚ ਮਨੁੱਖੀ ਛੋਹ ਗਾਇਬ ਹੋ ਗਈ ਹੈ। ਸਿੱਖਿਆ ਮਸ਼ੀਨ ਕੇਂਦਰਿਤ ਹੋ ਗਈ ਹੈ। ਸਕਰੀਨਾਂ ਤੇ ਚਿਹਰਿਆਂ ਦੀ ਥਾਂ ਲੈ ਲਈ ਹੈ। ਸਕਰੀਨਾਂ ਨੇ ਚਿਹਰਿਆਂ ਦੀ ਥਾਂ ਲੈ ਲਈ ਹੈ। ਅਧਿਆਪਕ ਹੁਣ ਦਿਲਾਂ ਨਾਲ ਨਹੀਂ, ਡਿਵਾਈਸਾਂ ਨਾਲ ਜੁੜੇ ਹੋਏ ਹਨ। ਅਧਿਆਪਕ ਬਣ ਗਏ ਹਨ ਇਵੈਂਟ ਮੈਨੇਜਰ। ਹਰ ਦਿਨ ਇੱਕ ਨਵਾਂ ਸਮਾਰੋਹ, ਪਰ ਸਿੱਖਣ ਦਾ ਜੋਸ਼ ਕਿਤੇ ਗੁੰਮ ਹੈ। ਯੋਗਾ ਦਿਵਸ, ਮਾਤਰ ਭਾਸ਼ਾ ਦਿਵਸ, ਵਾਤਾਵਰਣ ਦਿਵਸ, ਪਰ ਸਿੱਖਿਆ ਦਾ ਦਿਵਸ ਕਦੋਂ ਆਵੇਗਾ? ਅਕਾਦਮਿਕ ਗੁਣਵੱਤਾ ਦੀ ਥਾਂ ਹੁਣ ਸਮਾਰੋਹ ਦੀ ਗਿਣਤੀ ਅਤੇ ਦਿਖਾਵੇ ਨੂੰ ਹੀ ਸਫਲਤਾ ਦਾ ਮਾਪਦੰਡ ਮੰਨਿਆ ਜਾ ਰਿਹਾ ਹੈ। ਪ੍ਰਿੰਸੀਪਲ ਤੇ ਅਧਿਆਪਕ ਦੋਵੇਂ ਇਸ ਦਿਖਾਵੇ ਦੀ ਦੌੜ ਵਿੱਚ ਫਸੇ ਹੋਏ ਹਨ।
ਪੇਂਡੂ ਅਧਿਆਪਕਾਂ ਦੀ ਤਰਸਯੋਗ ਹਾਲਤ। ਦੋ ਤਿੰਨ ਅਧਿਆਪਕ ਨੂੰ ਸੈਂਕੜੇ ਵਿਦਿਆਰਥੀਆਂ ਨੂੰ ਸੰਭਾਲਣਾ ਪੈਂਦਾ ਹੈ। ਪੜ੍ਹਾਉਣ ਦੇ ਨਾਲ ਨਾਲ mid day meal, scholarship, uniform, ਸਾਈਕਲਾਂ ਅਤੇ ਸਰਕਾਰੀ ਸਰਕਾਰੀ ਰਿਪੋਰਟਾਂ ਦਾ ਭਾਰ ਵੀ ਉਹਨਾਂ ਉੱਤੇ ਹੈ। ਡਾਟਾ ਇਕੱਠਾ ਕਰਨਾ ਤੇ ਭੇਜਣਾ ਅਸਲੀ ਸਿੱਖਿਆ ਤੋਂ ਵੀ ਵੱਧ ਮਹੱਤਵਪੂਰਨ ਮੰਨਿਆ ਜਾ ਰਿਹਾ ਹੈ। ਉਹ ਸਿੱਖਿਆ ਨਹੀਂ ਦੇ ਰਹੇ, ਪ੍ਰਣਾਲੀ ਚਲਾ ਰਹੇ ਹਨ। ਮਾਨਸਿਕ ਤਣਾਅ ਅਤੇ ਸਵੈਮਾਨ ਦਾ ਨੁਕਸਾਨ। ਸਦਾ ਉੱਪਰੋਂ ਨਿਗਰਾਨੀ ਹੋਣ ਕਾਰਨ ਅਧਿਆਪਕਾਂ ਦਾ ਆਤਮ ਵਿਸ਼ਵਾਸ ਟੁੱਟ ਗਿਆ ਹੈ। ਹਰ ਕੰਮ ਦਾ ਸਬੂਤ ਮੰਗਿਆ ਜਾਂਦਾ ਹੈ। ਭਰੋਸਾ ਖਤਮ ਹੋ ਗਿਆ ਹੈ। ਸਨਮਾਨ ਦੀ ਥਾਂ ਹੁਣ ਡਰ ਨੇ ਲੈ ਲਈ ਹੈ। ਵਿਦਿਆਰਥੀਆਂ ਤੇ ਤਣਾਅ ਅਤੇ ਵਿਹਾਰਕ ਸਮੱਸਿਆ ਨਾਲ ਨਜਿੱਠਦੇ ਨਜਿੱਠਦੇ ਅਧਿਆਪਕ ਮਨੋਂ ਥੱਕ ਚੁੱਕੇ ਹਨ। ਮਾਪਿਆਂ ਤੋਂ ਅਵਿਸ਼ਵਾਸੀ ਉਮੀਦਾਂ, ਹਰ ਚੀਜ਼ ਲਈ ਸਬੂਤ ਦੇਣ ਦਾ ਦਬਾਅ। ਅਧਿਆਪਕਾਂ ਦੇ ਦਿਲ ਥੱਕੇ ਹੋਏ ਹਨ ਤੇ ਵਿਦਿਆਰਥੀਆਂ ਦੇ ਦਿਲ ਉਹਨਾਂ ਤੋਂ ਦੂਰ ਹੋ ਰਹੇ ਹਨ। ਸਿੱਖਿਆ ਦਾ ਅਸਲ ਮਕਸਦ ਗੁਵਾਚ ਗਿਆ ਹੈ। ਅਧਿਆਪਕਾਂ ਤੇ ਸਿਲੇਬਸ ਪੂਰਾ ਕਰਨ ਦਾ ਬੇਹੱਦ ਦਬਾਅ ਹੈ। ਵਿਸ਼ਿਆਂ ਦੀ ਗਿਣਤੀ ਬਿਨਾਂ ਲੋੜ ਤੋਂ ਵਧਾਈ ਜਾ ਰਹੀ ਹੈ। ਸਕੂਲ ਹੁਣ ਉਹ ਥਾਵਾਂ ਨਹੀਂ ਰਹੀਆਂ ਜਿੱਥੇ ਬੱਚਿਆਂ ਨੂੰ ਤਰਾਸ਼ਿਆ ਜਾਂਦਾ ਸੀ। ਅੱਜ ਦੀ ਸਿੱਖਿਆ ਪਰਫਾਰਮੈਂਸ ਦਿਖਾਉਣ ਵਾਲਾ ਪ੍ਰੋਜੈਕਟ ਬਣ ਚੁੱਕੀ ਹੈ। ਅਧਿਆਪਕ ਵਿਦਿਆਰਥੀ ਦਾ ਰਿਸ਼ਤਾ, ਜੋ ਸਿੱਖਿਆ ਦਾ ਦਿਲ ਸੀ, ਡਾਟਾ ਤੇ ਡੈਡਲਾਈਨਾਂ ਹੇਠ ਦਬ ਗਿਆ ਹੈ। ਵਿਦਿਆਰਥੀ ਹੁਣ ਅਧਿਆਪਕਾਂ ਨੂੰ ਸਰਵਿਸ ਪ੍ਰੋਵਾਈਡਰ ਵਜੋਂ ਦੇਖਦੇ ਹਨ। ਸਤਿਕਾਰ ਘਟ ਗਿਆ ਹੈ। ਅਤੇ ਸਵਾਲ ਇਹ ਹੈ, ਜੇ ਅਧਿਆਪਕ ਚਲੇ ਗਏ ਤਾਂ ਬੱਚਿਆਂ ਦੇ ਮਨ ਕੌਣ ਰੋਸ਼ਨ ਕਰੇਗਾ? ਜੇ ਅਧਿਆਪਕ ਚਲੇ ਗਏ ਤਾਂ ਬੱਚਿਆਂ ਦਾ ਮਨ ਕੌਣ ਰੋਸ਼ਨ ਕਰੇਗਾ? ਕਿਉਂਕਿ ਸਕੂਲ ਤਾਂ ਬਿਨਾਂ ਅਧਿਆਪਕਾਂ ਦੇ ਵੀ ਰਹਿ ਸਕਦਾ ਹੈ, ਕਿਉਂਕਿ ਸਕੂਲ ਤਾਂ ਬਿਨਾਂ ਅਧਿਆਪਕ ਦੇ ਵੀ ਰਹਿ ਸਕਦਾ ਹੈ, ਪਰ ਸਿੱਖਿਆ ਨਹੀਂ। ਸੋਚਣ ਦਾ ਸਮਾਂ ਸਮਾਂ ਆ ਗਿਆ ਹੈ ਕਿ ਹੁਣ ਅਸੀਂ ਮੁੜ ਵਿਸ਼ਵਾਸ ਕਰੀਏ, ਰਿਪੋਰਟਾਂ ਤੇ ਨਹੀਂ, ਰਿਸ਼ਤਿਆਂ ਤੇ, ਡਾਟਾ ਤੇ ਨਹੀਂ, ਦਿਲਾਂ ਤੇ। ਕਿਉਂਕਿ ਜਦ ਤੱਕ ਅਧਿਆਪਕ ਸਿੱਖਿਆ ਦੇ ਕੇਂਦਰ ਵਿੱਚ ਨਹੀਂ, ਤਦ ਤੱਕ ਸਿੱਖਿਆ ਸਿਰਫ ਇੱਕ ਪ੍ਰਣਾਲੀ ਹੈ, ਜੀਵਤ ਆਤਮਾ ਨਹੀਂ। ਆਓ ਅਧਿਆਪਕਾਂ ਨੂੰ ਮੁੜ ਉਹ ਮਾਣ ਦਈਏ ਜੋ ਉਹਨਾਂ ਦਾ ਹੱਕ ਹੈ, ਕਿਉਂਕਿ ਜੇ ਅਧਿਆਪਕ ਦੂਰ ਚਲੇ ਗਏ ਤਾਂ ਸਕੂਲ ਤਾਂ ਖੜਾ ਰਹੇਗਾ, ਪਰ ਸਿੱਖਿਆ ਖਤਮ ਹੋ ਜਾਵੇਗੀ, ਪਰ ਸਿੱਖਿਆ ਖਤਮ ਹੋ ਜਾਵੇਗੀ। ਧੰਨਵਾਦ।